ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, ਸਵਾਗਤ ਕਰਦੇ ਜੀ ਤੁਹਾਡੇ ਆਪਣੇ channel Sandhu Badarpuria dairy farm ਵਿੱਚ। ਆਸ ਕਰਦੇ ਹਾਂ ਜੋ ਵੀ ਇਸ ਚੈਨਲ ਨਾਲ ਜੁੜੇ ਆ ਸਾਰੇ ਹੀ ਚੜ੍ਹਦੀ ਕਲਾ ਤੇ ਤੰਦਰੁਸਤੀ ਜੋਗੇ। ਰਿਕੁਐਸਟ ਬੇਨਤੀ ਕਰਦੇ ਹਾਂ, ਲੱਗਦੇ ਬੈਲ ਬਟਨ ਨੂੰ ਦਬਾ ਕੇ ਚੈਨਲ ਨੂੰ ਸਬਸਕ੍ਰਾਈਬ ਕਰੋ, ਲੱਗ ਆਲ ਤੇ ਸੈੱਟ ਕਰਕੇ ਨਵੀਂ ਵੀਡੀਓ ਦਾ ਇੰਤਜ਼ਾਰ ਕਰੋ, ਆਪ ਜੀ ਨੂੰ ਜਲਦੀ ਮਿਲ ਸਕੇ। ਪਹੁੰਚ ਚੁੱਕੇ ਹਾਂ ਪਿੰਡ ਵਲਟੋਹਾ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਤੇ ਤਹਿਸੀਲ ਸੱਜਣੋਂ ਪੱਟੀ, ਬਾਈ ਲਵ ਸਿੰਘ ਦੇ ਫਾਰਮ ਤੇ। ਸੱਜਣੋਂ ਜਦੋਂ ਵੀ ਕਿਤੇ ਵੀ ਖਰੀਦਦਾਰੀ ਕਰਦੇ ਜੇ, ਆਪਣੀ ਨਰਖ ਪਰਖ ਕਰਕੇ ਤਸੱਲੀ ਲੈ ਕੇ ਜਾਇਆ ਕਰੋ। ਫਰਜ਼ ਬਣਦਾ ਪੈਸੇ ਲਾਉਣੇ ਆ, ਸਾਡਾ ਕੰਮ ਹੈ ਜੀ ਵੀਡੀਓ ਨੂੰ ਬਣਾਉਣਾ। ਤੇ ਮੱਝਾਂ ਦੋ ਆ ਤੇ ਦੋਵੇਂ ਚੰਗੀਆਂ ਦੁਧਾਰੂ, ਚੰਗੇ ਮਿਲਕ ਦੇ ਚੱਲਣ ਵਾਲੀਆਂ। ਸਾਰੀ ਡਿਟੇਲ ਲੈ ਕੇ ਦਿੰਨੇ ਆ, ਅੱਗੇ ਤੱਕ ਵੀਡੀਓ ਨੂੰ ਪਹੁੰਚਾਇਓ, ਹੋਰ ਵੀ ਕਿਸੇ ਵੀਰ ਦਾ ਫਾਇਦਾ ਜੇ। ਆਓ ਕਰੀਏ ਗੱਲਬਾਤ ਲਵ ਨਾਲ ਕਰਕੇ ਡਿਟੇਲ ਦਈਏ ਤੁਹਾਨੂੰ ਸਭ ਦੀ ਸਾਂਝੀ। ਲਵ ਬਾਈ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ ਸਾਰੇ ਵੀਰਾਂ ਭੈਣਾਂ ਭਰਾਵਾਂ ਨੂੰ ਸਤਿ ਸ੍ਰੀ ਅਕਾਲ, ਜਿਹੜੇ ਆਪਣੇ ਚੈਨਲ ਨੂੰ ਪਿਆਰ ਕਰਦੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।
ਹੋਰ ਚੜ੍ਹਦੀ ਕਲਾ? ਠੀਕ ਹੈ ਜੀ। ਹੋਰ ਭਰਾ ਲਵ ਠੀਕ ਠਾਕ ਆ?
ਹਾਂਜੀ ਹਾਂਜੀ, ਚੜ੍ਹਦੀ ਕਲਾ ਜੀ, ਮਹਾਰਾਜ ਦੀ ਕਿਰਪਾ ਜੀ।
ਸ਼ੁਕਰ ਹੈ ਜੀ। ਮਾਲ ਆਉਂਦਾ ਜਾਂਦਾ ਹੀ ਰਹਿੰਦਾ ਹੈ
ਹਾਂਜੀ, ਆਪਣੇ ਕੋਲ ਮਤਲਬ ਕਿ ਡੇਲੀ ਰੂਟੀਨ ਦੇ ਵਿੱਚ ਹੀ ਤਿੰਨ ਚਾਰ ਪਸ਼ੂ ਹੁੰਦੇ ਆ ਤੇ ਮਹੀਆਂ ਵੀ ਆਪਾਂ ਮਤਲਬ ਕਿ ਬਹੁਤ ਚੰਗੀਆਂ ਲਈਦੀਆਂ ਵਾ, ਚੰਗੇ ਦੁੱਧ ਵਾਲੀਆਂ ਤੇ ਰਿਕਾਰਡ ਵਾਲੀਆਂ ਮਹੀਆਂ ਖਰੀਦੀ ਦੀਆਂ ਵਾ, ਮਾੜਾ ਡੰਗਰ ਆਪਾਂ ਲੈਂਦੇ ਨਹੀਂ ਆ।
ਰੂਟੀਨ ਦੇ ਵਿੱਚ? ਠੀਕ ਆ। ਚੰਗੇ ਦੁੱਧ ਵਾਲੀਆਂ। ਹੂੰ,
ਠੀਕ, ਤੇ ਮਤਲਬ ਕਿ ਆਪਣਾ ਚੌਦਾਂ ਪੰਦਰਾਂ ਕਿੱਲੋ ਵਾਲੀ ਆਪਾਂ ਤੁਹਾਨੂੰ ਪਤਾ ਵਾ, ਕਈ ਵੀਰ ਭੈਣ ਭਰਾ ਆਪਾਂ ਨੂੰ ਜਾਣਦੇ ਆ ਪਹਿਲਾਂ ਵੀ, ਆਨਲਾਈਨ ਮਾਲ ਆਪਾਂ ਬੜੇ ਚਿਰ ਦਾ ਵੇਚਦੇ ਆ।
ਠੀਕ ਹੈ ਜੀ। ਚੌਦਾਂ ਪੰਦਰਾਂ ਕਿੱਲੋ ਵਾਲੀ ਮੈਂ ਵੱਡੀ ਸੁਣ। ਠੀਕ ਹੈ, ਠੀਕ ਹੈ, ਠੀਕ ਹੈ।
ਤੇ ਮਤਲਬ ਕਿ ਕਿਰਪਾ ਵਾ ਮਹਾਰਾਜ ਦੀ, ਗੁਰੂ ਰਾਮਦਾਸ ਦੀ, ਮਾਲ ਸਿਰੇ ਦਾ ਲਈਦਾ, ਸਿਰੇ ਦੀਆਂ ਮਹੀਆਂ ਵੇਚੀਦੀਆਂ।
ਹਾਂ ਠੀਕ ਹੈ। ਲਵ ਪਹਿਲਾਂ ਐਡਰੈਸ ਨੋਟ ਕਰਾਈਏ।
ਐਡਰੈਸ ਆਪਣਾ ਪਿੰਡ ਵਲਟੋਹਾ, ਤਹਿਸੀਲ ਪੱਟੀ ਤੇ ਜ਼ਿਲ੍ਹਾ ਸ੍ਰੀ ਤਰਨਤਾਰਨ ਸਾਹਿਬ, ਤੇ ਨਾਮ ਮੇਰਾ ਹੈਗਾ ਲਵਪ੍ਰੀਤ ਸਿੰਘ।
ਹਾਂਜੀ, ਠੀਕ ਆ, ਠੀਕ ਆ,
ਮੋਬਾਈਲ ਨੰਬਰ ਨੱਬੇ ਪੰਜ ਸੱਠ ਚੌਂਹਠ ਸੱਤ ਸੋਲਾਂ, ਨੱਬੇ ਪੰਜ ਸੱਠ ਚੌਂਹਠ ਸੱਤ ਸੋਲਾਂ।
ਠੀਕ ਆ, ਠੀਕ ਆ। ਲਵ ਹੁਣ ਗੱਲ ਕਰੀਏ ਮੱਝਾਂ ਦੀ। ਮੱਝਾਂ ਦੋਵੇਂ ਤੇਰੀਆਂ ਸੁਥਰੀਆਂ, ਉਹ ਆਂਦੀ ਮੈਂ ਚੰਗੀ, ਤੂੰ ਆਂਦੀ ਮੈਂ ਚੰਗੀ, ਹਨਾ? ਜਿਹੜੀ ਕਿਹੜੇ ਇਲਾਕੇ ਦੀਆਂ ਗੱਡ ਲੈਣੀਆਂ?
ਇਹ ਭਾਜੀ ਇਹ ਆਪਣੇ ਹੈਗੀਆਂ ਬਾਰਡਰ ਦੇ ਇਲਾਕੇ ਦੀਆਂ, ਆਪਣਾ ਬਾਰਡਰ ਪੈਂਦਾ ਇਹ ਮਤਲਬ ਕਿ ਦੋ ਕੁ ਕਿਲੋਮੀਟਰ ਬਾਰਡਰ ਤੋਂ ਪਿਛਾਂਹ ਹੀ ਉਹਨਾਂ ਦੇ ਜਿੰਨਾ ਬੰਦਿਆਂ ਦੇ ਘਰੋਂ ਲਈਆਂ ਸੀ ਤੇ ਇਸ ਤਰ੍ਹਾਂ ਤਾਰਾਂ ਦਿੰਦੀਆਂ ਸੀ ਬਾਰਡਰ ਦੀਆਂ।
ਬਾਰਡਰ। ਠੀਕ ਆ, ਠੀਕ, ਠੀਕ ਆ।
ਹਾਂਜੀ, ਕਲਸਾਂ ਤੋਂ ਆਪਾਂ ਲਈਆਂ।
ਆਪਣਾ ਏਰੀਆ ਹੀ ਸਾਰਾ ਬਾਰਡਰ ਲਾਈਨ ਬਿਲਟ ਦਾ ਏ। ਠੀਕ ਆ,
ਹਾਂਜੀ, ਇਹ ਪਾਕਿਸਤਾਨੀ ਨੀਲੀਆਂ ਮਈਆਂ ਵਾ ਦੋਵੇਂ, ਕਲਸਾਂ ਤੋਂ ਲਈਆਂ।
ਠੀਕ ਆ। ਹਾਂ,
ਆਪਾਂ ਘਰ ਵੀ ਦੱਸ ਦਾਂਗੇ ਬੰਦਿਆਂ ਦਾ, ਨੰਬਰ ਵੀ ਦੇ ਦਾਂਗੇ।
ਠੀਕ ਆ,
ਮਈਆਂ ਪੰਦਰਾਂ ਪੰਦਰਾਂ ਕਿਲੋ ਪਿਛਲੇ ਸੂਏ ਦੁੱਧ ਦਿੰਦੀਆਂ ਰਹੀਆਂ, ਚੌਦਾਂ ਚੌਦਾਂ ਪੰਦਰਾਂ ਪੰਦਰਾਂ ਕਿਲੋ।
ਠੀਕ ਆ,
ਇਹਨੇ ਪਹਿਲਾਂ ਨੇ ਚੌਦਾਂ ਕਿਲੋ ਦਿੱਤਾ, ਉਹ ਮੈਂ ਨੇ ਦੂਜੇ ਸੂਏ ਦਿੱਤਾ ਪੰਦਰਾਂ ਕਿਲੋ ਦੁੱਧ।
ਠੀਕ ਆ।
ਤੇ ਬਾਕੀ ਬਾਰਡਰ ਲੈਣ ਦੀਆਂ ਆਪਣੀਆਂ ਪਿਓਰ ਘਰ ਦਾ।
ਤੇ ਹੁਣ ਵਿਖਾਈਏ, ਕਰਾਈਏ ਦਰਸ਼ਨ। ਹਾਂ ਲਓ ਭਾਈ ਸੱਜਣੋ, ਨੀਲੀ ਰਾਵੀ ਦੇ ਵਿੱਚ ਜਿਹੜੀਆਂ ਪੱਖ ਰੱਖਦੀਆਂ, ਬਿੱਲੀ ਮਣਕੀ ਅੱਖ, ਮੱਥੇ 'ਚ ਬੱਲ ਤੇ ਪੈਰਾਂ ਤੇ ਵੀ ਨਿਸ਼ਾਨ ਜਿਹੜੇ ਦਿਖਾਉਂਦੀ ਮੱਝ। ਮੱਝ ਚੰਗੀ ਆ, ਪੰਦਰਾਂ ਕਿਲੋ ਵਾਲੀ ਦੱਸ ਰਹੇ ਨੇ। ਠੀਕ ਆ। ਤੇ ਮਗਰੋਂ ਅਡਰ ਕੁਆਲਿਟੀ ਦਾ ਹਿਸਾਬ ਲਾ ਲਓ, ਪੇਟ ਪੁੜਾ ਤੇ ਦੇਖ ਸਕਦੇ ਤੁਸੀਂ ਆਪ ਹੀ। ਲਾਈ ਮੜਿਆ ਲਵ।
ਇਹ ਘਰ ਵਾਲਿਆਂ ਵੀਰਾਂ ਨੇ ਆਖਿਆ, ਘਰ ਵਾਲਿਆਂ ਨੇ ਵੀ ਬੇਸ਼ੱਕ ਸਾਡਾ ਨੰਬਰ ਦੇ ਦਿਓ ਨਾਲ, ਅਸੀਂ ਦੱਸਾਂਗੇ, ਸਾਡੀ ਮੈਂਹ ਦੀ ਫੁੱਲ ਗਰੰਟੀ ਆ।
ਵੇਖੋ ਮਗਰੋਂ ਕੀ ਜੁਗਾੜ ਕਰਮਾਂ ਵਾਲੀ ਲਾਈ ਬੈਠੀ ਆ। ਹਾਂਜੀ, ਠੀਕ ਹੈ ਜੀ।
ਇੱਕ ਇਹ
ਲਵ, ਕਿੰਨੇ ਕੁ ਦਿਨ ਵੀਰ ਚ ਲੈ ਜੂ ਇਹ?
ਇਹ ਵੀਰ ਜੀ ਤਿਆਰੀ ਤੇ ਆ ਇੱਕ ਇਹ।
ਦੋ ਚਾਰ ਦਿਨ ਲੈ ਜੇ, ਪੰਜ ਲੈ ਜੇ, ਹਨਾ ਕਰਦੀ ਆ ਹਫਤੇ ਤੋਂ ਬਣ ਬਣੂ ਹੋਰ ਆ ਨਾ।
ਹਾਂਜੀ ਹਾਂਜੀ ਹਾਂਜੀ, ਹਫ਼ਤੇ ਤੋਂ ਅੰਦਰ ਅੰਦਰ ਸੂਪੂਗੀ, ਅੰਦਰ ਅੰਦਰ ਬਣੂ ਬਹੁਤ ਜ਼ਿਆਦੀ। ਫਿਰ ਇੱਕ ਗੱਲ ਹੋਰ ਆ, ਇਹ ਸੂੰਦਿਆਂ ਤੱਕ ਮੈਂ ਮਿਲਦੀ ਜੋ ਇੱਕ ਉਹਨਾਂ ਡੇਢ ਮਹੀਨਾ ਮੈਂ ਛੱਡੀ ਸਿਰਫ।
ਤੇ ਹਾਂਜੀ, ਠੀਕ
ਇਹ ਜਿੱਦਣ ਢਾਈ ਮਹੀਨੇ ਸੂਣ ਚ ਰਹਿੰਦੇ ਸੀ, ਉਦੋਂ ਇਹਦੇ ਮੈਂ ਮੈਂ ਥੱਲੇ ਛੇ ਕਿਲੋ ਦੁੱਧ ਸੀ, ਮੈਂ ਵੇਖ ਕੇ ਆਇਆ।
ਠੀਕ ਹੈ, ਖੋਲ ਕੇ ਵਿਖਾਈਏ, ਤੋਰਾ ਤਾਰਾ ਕਰਾਈਏ ਚੈੱਕ। ਲਓ ਭਾਈ ਸੱਜਣੋ, ਮੱਝ ਦੀਆਂ ਸਿਫਤਾਂ ਤੇ ਲਾਭ ਬਹੁਤ ਜ਼ਿਆਦੀਆਂ ਦੱਸ ਰਿਹਾ ਏ।
ਹਾਂਜੀ, ਕਰਾ ਦਿੰਦੇ ਆ ਜੀ।
ਬਾਕੀ ਮੈਂਹ ਚੰਗੀ ਖਾਨਦਾਨੀ ਰਵੇ ਜੋ ਨੀਲੀ ਰਾਵੀ ਦੇ ਵਿੱਚ ਪੱਖ ਰੱਖਦੀ ਆ, ਬਾਰਡਰ ਲਾਈਨ ਦੀ ਆ, ਠੀਕ ਆ।
ਇਹ ਵੀਰ ਜੀ ਬਾਰਡਰ ਲੈਣ ਦੀਆਂ ਮਈਆਂ ਵਾ, ਮਈਆਂ ਦੁੱਧ ਵਾਲੀਆਂ ਬਹੁਤ ਜ਼ਿਆਦਾ।
ਮਗਰੋਂ ਜੁਗਾੜ ਜਿਹੜਾ ਚੰਗਾ ਲਾਈ ਬੈਠੀ ਆ, ਦੁੱਧ ਵੀ ਜਿਹੜੇ ਹਿਸਾਬ ਨਾਲ ਜੁਗਾੜ ਲਾਇਆ ਨੇ, ਅਡਰ ਕੁਆਲਿਟੀ ਤਿਆਰ ਕੀਤੀ ਆ, ਚੌਦਾਂ ਪੰਦਰਾਂ ਕਿਲੋ ਸਿਰੀ ਦੁੱਧ ਜਿਹੜਾ ਬੜੇ ਆਰਾਮ ਨਾਲ ਸਾਡੇ ਅੰਦਾਜ਼ੇ ਨਾਲ ਪਾ ਸਕਦੀ ਆ। ਬਾਕੀ ਸਾਰੇ ਸੂਝਵਾਨ ਵੀਰ, ਮੋੜ ਲਿਓ ਜੀ ਲਵ। ਲਓ ਜੀ, ਕਿਆ ਬਾਤਾਂ ਹੈ।
ਮੈਂ ਕਹਿੰਦਾ ਵੀਰ ਜੀ ਇੱਧਰ ਮੈਂ ਦੀ ਗਲਾਈ ਵੇਖੋ, ਸਿੰਗੀ ਦੀ ਗਲਾਈ ਐ ਵੇਖੋ।
ਲਓ ਜੀ, ਪੂਰੀ ਸੋਹਣੀ ਆ ਝੋਟੀ, ਬੰਬ ਆ। ਹਾਂ, ਪੂਰੀ ਪੂਰੀ ਕੋਕਾ ਪੀਸ ਆ।
ਹਾਂਜੀ,
ਤੇ ਬਾਕੀ ਕੱਦ ਸੱਜਣੋਂ ਵੱਡਾ, ਛੋਟੇ ਕੱਦ ਦੀ ਨਹੀਂ ਜੇ, ਅੰਦਾਜ਼ਾ ਲਾ ਕੇ ਲਿਓ। ਪਿੱਠ ਪੁੜੇ ਦਾ ਵੀ ਅੰਦਾਜ਼ਾ ਲਾਇਓ ਕਿੱਡਾ ਚੌੜਾ, ਤੇ ਅਡਰ ਕੁਆਲਿਟੀ ਦੇਖ ਸਕਦੇ ਹੋ। ਠੀਕ ਹੈ ਜੀ।
ਮੈਂ ਕਹਿੰਦਾ ਵੱਡੀਆਂ ਮਈਆਂ ਵਾ ਦੋਵਾਂ,
ਨਹੀਂ ਨਹੀਂ, ਪੂਰੀ ਸੋਹਣੀ ਆ।
ਇਹ ਹੱਥ ਵਿੱਚ ਮੈਂ ਕੱਲੀ ਆ ਜਿਹੜੀ ਪੈ ਕੇ ਆਈ ਆ, ਇਹ ਇੱਕ ਜੋੜਾ ਨਹੀਂ ਹੱਥ 'ਚ ਪੈ ਸਕਦਾ, ਏਡੀਆਂ ਵੱਡੀਆਂ ਮੱਝਾਂ ਦੋਵਾਂ।
ਠੀਕ ਆ, ਠੀਕ ਹੈ ਜੀ। ਲਓ ਜੀ, ਕਿਆ ਬਾਤਾਂ। ਬੰਦ ਲਾ ਬਈ, ਸਾਹਮਣੇ ਬੰਦ।
ਕੋਈ ਜਿਹਨੇ ਵੀ ਕਿਸੇ ਵੀਰ ਨੇ ਲੈਣੀ ਆ, ਕੋਈ ਨਿੱਕੀ ਮੱਝ ਨਾ ਸਮਝ ਕੇ ਲਵੇ, ਇਹ ਵੱਡੀਆਂ ਮਈਆਂ, ਕੱਦ ਵੀ ਵੱਡੇ ਜੋ ਤੇ ਥੱਲੇ ਲੇਵੇ ਭਾਂਡੇ ਵੀ ਵੱਡੇ ਐ ਥੱਲੇ।
ਹਾਂ ਹਾਂ, ਤੇ ਲਾਭ ਬਾਕੀ ਰੇਟ ਦੀ ਗੱਲ ਰਹਿ ਗਈ, ਕਿੰਨਾ ਮੁੱਲ ਕਰ ਦਿੰਦਾ?
ਰੇਟ ਤੇ ਵੀਰ ਜੀ ਇਹੋ ਜਿਹੀਆਂ ਤੁਹਾਨੂੰ ਪਤਾ ਝੋਟੀਆਂ ਨੀਲੀ ਦੀਆਂ ਸਵਾ ਸਵਾ ਦੀਆਂ ਵਿਕੀ ਜਾਂਦੀਆਂ ਵਾ।
ਹਾਂ,
ਹਾਂਜੀ, ਤੇ ਪਰ ਆਪਾਂ ਪਹਿਲੀ ਵਾਰ ਤੁਹਾਡੇ ਚੈਨਲ ਤੇ ਮਿਲਣਾ ਵਾ ਵੀਰਾਂ ਭੈਣਾਂ ਨੂੰ, ਭਰਾਵਾਂ ਨੂੰ, ਤੇ ਆਪਾਂ ਗਾਂਹ ਵੀ ਪਿਆਰ ਵਧਾਉਣਾ ਵਾ, ਆਪਾਂ ਜਾਇਜ਼ ਹੀ ਦੇ ਦੇਣੀ ਆ ਝੋਟੀ।
ਤੇ ਆਪਾਂ ਕਿੰਨੇ ਦੇ ਦੇਣੀ ਆ? ਹਾਂ ਹਾਂ ਹਾਂ, ਠੀਕ ਆ।
ਮੁੱਲ ਕਰਦੇ ਆਪਾਂ ਦਾ ਇੱਕ ਦਸ।
ਅੱਛਾ, ਤੇ ਕਿੰਨੇ ਦੇ ਦੇਣੀ ਆ?
ਹਾਂਜੀ, ਤੇ ਬਾਕੀ ਜਿਹੜੀ ਚੀਜ਼ ਆ ਨਾ, ਘਰ ਰੱਖਣ ਵਾਲੇ ਬੰਦੇ ਨੂੰ ਤੇ ਬਹੁਤ ਹੀ ਜ਼ਿਆਦਾ ਬਸਟ ਰਹੂਗੀ।
ਹਾਂ, ਲਓ ਜੀ, ਆਰਡਰ ਕੁਆਲਿਟੀ ਸੱਜਣੋਂ ਦੇਖ ਸਕਦੇ ਜੀ।
ਘਰ ਰੱਖਣ ਵਾਲਾ ਬੰਦਾ ਲੈ ਜੇ, ਜੇ ਕੋਈ ਵੀ ਲਾਮਾ ਦੇ ਜੂਗਾ, ਕੋਈ ਵੀ ਲਾਮਾ ਮੈਂ ਦੇ ਵਿੱਚੋਂ ਆ ਜਾਊਗਾ, ਮੈਂ ਬੈਠਾ ਵਾਂ।
ਤੇ ਕਿੰਨੇ ਦੇ ਦੇਣੀ ਆਪਾਂ ਮੁੱਲ?
ਇੱਕ ਪੰਜ ਦੀ ਦੇ ਦਈਏ,
ਹੋਰ ਕਰੀਏ ਮਨ ਕਰ ਕੋ ਕਰ ਦੋ,
ਦੋ ਦੀ ਦੇ ਦਈਏ,
ਪੂਰੇ ਲੱਖ ਦੀ ਨਾ ਦੇ ਦਈਏ?
ਪੂਰੇ ਲੱਖ ਦੀ ਦੇ ਦਿੰਨੇ ਆ ਸੰਧੂ ਸਾਹਿਬ, ਪੂਰੇ ਲੱਖ ਦੀ ਹੋ ਗਈ।
ਦੇ ਦਈਏ, ਠੀਕ ਠੀਕ ਆ। ਲਓ ਭਾਈ ਸੱਜਣੋ, ਪੂਰੇ ਲੱਖ ਦੀ।
ਹਾਂਜੀ, ਪੂਰੇ ਲੱਖ ਦੀ ਦੇ ਦਾਂਗੇ।
ਤੇ ਦੂਜੇ ਨੰਬਰ ਤੇ ਆ ਗਈ ਆਪਣੀ ਨੀਲੀ ਰਾਵੀ ਚ ਵੀ, ਵੀ ਨਾਲ ਪੱਖ ਰੱਖਦੀ ਬਿੱਲੀ ਮਣਕੀ ਆਖੇ ਵੱਡੀ ਮੱਝ, ਕਿੰਨਵਾਂ ਸੂਆ ਲਾ?
ਇਹ ਤੀਜੇ ਸੂਏ ਸੂਣੀ ਵੀਰੇ।
ਖੁੱਲ ਗਏ ਇਹਨੂੰ। ਕਿੰਨਾ ਕੁ ਦੁੱਧ ਆ ਮਾਲਕਾਂ ਨੇ ਇਹਦਾ ਦੱਸਿਆ ਕਿ ਕਿੰਨੀ ਕੁ ਚੁਆਈ ਕਰਾਉਂਦੀ ਰਹੀ ਆ?
ਇਹ ਜਦੋਂ ਆਪਣੇ ਇਹਨੂੰ ਪਿਛਲੀ ਵਾਰ ਪੰਦਰਾਂ ਦਿਨਾਂ ਦੀ ਸੂਈ ਹੋ ਗਈ ਸੀ ਨਾ, ਸਾਢੇ ਪੰਦਰਾਂ ਕਿਲੋ ਦੁੱਧ ਕਰ ਗਈ ਉਦੋਂ, ਜਦੋਂ ਆਪਣੀ ਪੀਕ ਲੈਵਲ ਤੇ ਪਹੁੰਚ ਗਈ ਸੀ,
ਲਓ ਜੀ, ਹਾਂਜੀ। ਅੱਛਾ, ਪੰਦਰਾਂ ਮਤਲਬ ਪੰਦਰਾਂ ਕਿਲੋ ਦੁੱਧ ਚਵਾਉਂਦੀ ਰਹੀ ਆ, ਸਾਢੇ ਪੰਦਰਾਂ ਕਿਲੋ।
ਸਾਢੇ ਪੰਦਰਾਂ ਕਿਲੋ।
ਸੱਜਣੋ, ਮੱਝ ਬਹੁਤ ਜ਼ਿਆਦਾ ਵੱਡੀ ਆ, ਛੋਟੀ ਨਹੀਂ। ਕੱਦ ਦਾ ਅੰਦਾਜ਼ਾ ਵੀਰ ਦੇ ਹਾਈਟ ਦੇ ਹਿਸਾਬ ਨਾਲ ਲਾ ਲਿਓ, ਦੇਖ ਸਕਦੇ ਤੁਸੀਂ ਆਪੇ ਹੀ ਕੈਮਰੇ ਮੂਹਰੇ, ਤੇ ਚੰਗੇ ਵੱਡੇ ਢਾਂਚੇ ਦੀ ਆ। ਠੀਕ ਹੈ ਜੀ। ਇਹਨਾਂ ਕੀ ਕੱਚੀ ਕੱਚੀ ਦਿਨ ਦਸ ਲੈ ਜੂਗੀ ਖੁੱਲੇ ਡੁੱਲੇ, ਤੇ ਪਰ ਦੁੱਧ ਵੱਲੋਂ ਰਜਾ ਦੂਗੀ ਮੋੜ ਲਓ।
ਇਹ ਤੇ ਵੀਰੇ ਇਹ ਤਾਂ ਵੀਰੇ ਹੱਥ 'ਚ ਕੱਲੀ ਜਾਊਗੀ ਜਿੱਡੀ ਵੱਡੀ ਮੱਝ ਆ।
ਹੂੰ ਨਹੀਂ ਨਹੀਂ ਜਾਣੀ ਗੱਲ ਇਹ ਆ ਜੀ, ਵਜਨ ਬੜਾ ਲੱਗਾ ਜੀ।
ਵਜਨ ਵਟਾ ਇਹਦੀਆਂ ਦੋ ਮਈਆਂ ਨੂੰ ਨਹੀਂ ਇੰਨਾ ਹੁੰਦਾ, ਦੋਵਾਂ ਮੱਝਾਂ ਜਿੱਡੀ ਕੱਲੀ ਮੱਝ ਆ।
ਹੂੰ ਤੇ ਲੋ ਜੀ, ਕਿਆ ਬਾਤਾਂ ਜੀ, ਮੱਝਾਂ ਦੋਵੇਂ ਲਵ ਕੋਲ ਸ਼ਾਨਦਾਰ ਨੇ, ਨੀਲੀ ਦੇ ਵਿੱਚ ਪੂਰੀਆਂ। ਲਓ ਜੀ, ਤੇ ਲਾ ਫਿਰ ਇਹਦੇ ਰੇਟ ਦੀ ਗੱਲ ਰਹਿ ਗਈ, ਕਿੰਨੇ ਦੇ ਦਈਏ ਵੀਰ?
ਰੇਟ ਤਾਂ ਸ਼ਾਹ ਇਹਦਾ ਮੈਂ ਜਿੱਡੀ ਆ, ਜੇ ਹੁੰਦੀ ਸੂਈ ਆਪਾਂ ਦੁੱਧ ਚਵਾ ਕੇ ਦਿੰਦੇ ਫਿਰ ਤੇ ਆਪਾਂ ਮੈਂ ਵੇਚ ਸਕਦੇ ਹਾਂ ਇੱਕ ਵੀਹ ਦੀ।
ਹਾਂ, ਅੱਛਾ
ਵਿਕਣੀ ਵੀ ਆ, ਤੁਸੀਂ ਆਪ ਸਿਆਣੇ ਜੋ, ਐਡੀਆਂ ਐਡੀਆਂ ਮਈਆਂ ਘਰ ਘਰ ਨਹੀਂ ਪਈਆਂ।
ਅੱਛਾ, ਤੇ ਕਿੰਨੇ ਦੇ ਦੇਣੀ ਹੁਣ?
ਹੁਣ ਆਪਾਂ ਮੁੱਲ ਇਹਦਾ ਕਰਦੇ ਹਾਂ ਇੱਕ ਪੰਜ।
ਅੱਛਾ, ਕਿੰਨੇ ਦੇ ਦਈਏ?
ਹਾਂਜੀ, ਦਸ ਦਿਨ ਬਸ ਮੈਂ ਨੇ ਖੜਨੇ, ਜਿਹੜੀ ਕੱਚੀ ਕੱਚੀ ਦਾ ਕਰਕੇ ਮੈਂ ਇੱਕ ਵੀਹ ਦੀ ਨੂੰ ਦੋ ਮਈਆਂ ਦਾ ਵਜਨ ਇੱਕ ਪਾਸੇ ਪਾਲੇ ਇੱਕ ਪਾਸੇ ਕੱਲੀ ਰਹੀ ਆ, ਟੈਂਪੂ 'ਚ ਕੱਲੀ ਜਾਊਗੀ।
ਨਹੀਂ ਹੁਣ ਐਂਡ ਕਿੰਨੇ ਦੇ ਦਈਏ?
ਐਂਡ ਲੱਖ ਦੀ ਦੇ ਦਈਏ,
ਨਹੀਂ ਤੁਸੀਂ ਦੱਸੋ, ਪੱਕੇ ਕਾਪੀ ਛੋੜ ਕਰ ਦੋ,
ਕਿੰਨਾ ਦੋ ਛੱਡ ਦੇਗੇ,
ਹੋਰ ਛੱਡ ਦੋ ਆਪੇ,
ਪਚਾਨਵੇਂ ਹਜ਼ਾਰ ਦੀ ਦੇ ਦੇਂਗੇ ਸੰਧੂ ਸਾਹਿਬ,
ਇੱਕ ਹਜ਼ਾਰ ਹੋਰ ਛੱਡ ਦੋ ਮੇਰੇ ਵੱਲੋਂ, ਠੀਕ ਆ।
ਚੁਰਾਨਵੇਂ ਹਜ਼ਾਰ ਦੀ ਦੇ ਦੇਂਗੇ। ਠੀਕ ਹੈ ਜੀ।
ਲਓ ਭਈ ਸੱਜਣੋ, ਜੋੜਾ ਮਹੀਂ ਦਾ ਨੀਲੀਆਂ ਚ ਆਉਂਦੀਆਂ ਤੇ ਚੁਰਾਨਵੇਂ ਹਜ਼ਾਰ ਦੀ ਤੇ ਇੱਕ ਜਿਹੜੀ ਆ ਲੱਖ ਦੀ ਕਹਿੰਦੇ ਵੀਰ ਹੋਣੀ, ਦੋਵੇਂ ਚੰਗੀਆਂ ਤੇ ਆਪਣੀ ਕਰਕੇ ਤਸੱਲੀ ਲੈ ਜਾਓ।
ਆ ਮੈਂ ਵੀਰ ਮੇਰਾ ਭਰਾ ਜਿੰਨੇ ਕਹਿੰਦੇ ਲੈਣੀ ਆ ਨਾ, ਕੱਲੀ ਨਹੀਂ ਹੱਥੀ ਦੇ ਵਿੱਚ ਪੈਣੀ ਇਹ ਕੱਲੀ।
ਹਾਂਜੀ, ਤੇ ਮੇਲਾ ਲੁੱਟ ਲਿਓ ਪਿੰਡ ਵਲਟੋਹਾ ਪਹੁੰਚ ਕੇ। ਸਾਡੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ, ਰੱਬ ਰਾਖਾ।